ਮਨ ਬਣਾਉਂਦਾ ਗੁਰੂ ਦੀਆਂ ਬਾਤਾਂ ਸੁਣ ਕੇ, ਚਿੱਤ ਕਰਦਾ ਵੀ ਛੱਡ ਦਈਏ ਸਭ ਕੁਝ, ਕੀ ਕਿਹੜੇ ਕੰਮਾਂ ਨੂੰ ਪਏ ਆ, ਇਹ ਕਿਹੋ ਜਿਹਾ ਜੀਵਨ ਜਿਉਂ ਰਿਹਾ, ਕਿੰਨਾ ਕੂੜਾ ਕਰਕਟ ਅੰਦਰ ਇਕੱਠਾ ਕੀਤਾ। ਲੇਕਿਨ ਨਹੀਂ, ਪਰਤ ਕੇ ਫੇਰ ਜਦੋਂ ਆਉਂਦੀ ਹੈ ਖਾਲੀ ਕਰਨ ਦੀ ਕਹਾਣੀ, ਫਿਰ ਉੱਥੇ ਦੀ ਉੱਥੇ। ਉਸ ਮੱਤ ਨੂੰ ਜਿਹੜਾ ਮਨੁੱਖ ਇਹ ਵੀ ਕਹਿੰਦਾ ਵੀ ਮੈਂ ਸ਼ਰਾਬੀ ਬੰਦੇ ਨੂੰ ਨਾ, ਮੰਨ ਲਓ ਕਿਤੇ ਰਾਤ ਜ਼ਿਆਦਾ ਨਸ਼ਾ ਕਰ ਲਿਆ ਹੋਵੇ ਤੇ ਕਿਸੇ ਨੂੰ ਗਾਲ ਦੁੱਪੜ ਕੀਤਾ, ਅਗਲਿਆਂ ਨੇ ਫੜ ਕੇ ਭੰਨਿਆ, ਮਾਰ ਵੀ ਖਾਧੀ, ਨੱਕ ਮੂੰਹ ਛਲਾਇਆ, ਕਿਤੇ ਡਿੱਗ ਪਿਆ, ਬੱਚਿਆਂ ਨੇ ਵੀ ਨਫ਼ਰਤ ਕੀਤੀ, ਕਈ ਕੁਝ ਹੈ। ਸਵੇਰੇ ਉੱਠ ਕੇ ਆਂਦਾ ਨਹੀਂ ਤੌਬਾ ਹੁਣ ਬਈ ਆਪਾਂ ਹੁਣ ਨਾ ਇਹ ਤਿਆਗ ਦੇਣੀ ਚੀਜ਼, ਇਹਦੇ ਕਰਕੇ ਬੇਇੱਜ਼ਤੀ ਹੁੰਦੀ, ਵੇਖੋ ਜੀ ਸਰੀਰ ਵੀ ਆਹ ਕੁਝ ਹੈ, ਆਹ ਕੁਝ ਹੈ। ਲੇਕਿਨ ਉਹੀ ਕਹਾਣੀ, ਅੱਵਲ ਤਾਂ ਸ਼ਾਮਾਂ ਨਹੀਂ ਪੈਣ ਦਿੰਦੇ, ਨਹੀਂ ਤੇ ਫਿਰ ਦੋ ਦਿਨਾਂ ਬਾਅਦ ਫਿਰ ਉਹ ਕੰਮ, ਦੋ ਪਈਆਂ ਤੇ ਵਿਸਰ ਗਈਆਂ, ਫਿਰ ਉੱਥੇ ਦਾ ਉੱਥੇ। ਇਸੇ ਤਰ੍ਹਾਂ ਵਿਕਾਰਾਂ ਦੇ ਹੱਥੋਂ ਬੰਦਾ ਕਿੰਨੀ ਵਾਰ ਬੇਇੱਜ਼ਤ ਹੋਇਆ, ਚਾਹੇ ਉਹ ਵਾਸ਼ਨਾ ਕਰਕੇ ਹੋਇਆ, ਚਾਹੇ ਉਹ ਲਾਲਚ ਕਰਕੇ ਹੋਇਆ, ਚਾਹੇ ਉਹ ਮੋਹ ਕਰਕੇ ਹੋਇਆ, ਚਾਹੇ ਲੋਭ ਕਰਕੇ ਹੋਇਆ। ਕਿੰਨੀ ਮਾਰ ਖਾਧੀ ਉਹਨੇ ਇਹਨਾਂ ਤੋਂ, ਕਿੰਨੀ ਵਾਰ ਨੱਕ ਮੂੰਹ ਭੰਨਾਇਆ, ਕਿੰਨੀ ਵਾਰ ਇਹਨਾਂ ਦੇ ਹੱਥੋਂ ਬੇਇੱਜ਼ਤ ਹੋਇਆ, ਵਾਸ਼ਨਾ ਕਰਕੇ ਬੇਇੱਜ਼ਤ ਹੋਇਆ, ਵਿਕਾਰੀ ਬਿਰਤੀ ਕਰਕੇ ਕਿੰਨੀ ਵਾਰ ਇਹਨੂੰ ਬੇਇੱਜ਼ਤੀ ਝੱਲਣੀ ਪਈ ਹੈ। ਆਖਿਆ ਨਹੀਂ ਜੀ ਹੁਣ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਕਰਨਾ। ਪਰ ਫੇਰ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਵਚਨ ਆ, ਉਹ ਕਹਿੰਦੇ ਕਿ ਜਿਵੇਂ ਇੱਕ ਦਿਨ ਬਿੱਲੀ ਕਹਿੰਦੀ ਵੀ ਲਓ ਅੱਜ ਆਪਾਂ ਸਹੁੰ ਪਾ ਦਿੱਤੀ ਜੇ, ਇਹੋ ਜਿਹੇ ਹੁਣ ਵੇਖੋ ਬਿੱਲੀ ਨੇ ਨਹੀਂ ਇਹ ਉਪਦੇਸ਼ ਸੁਣਨਾ ਹੈ ਤੇ ਬੰਦਿਆਂ ਵਾਸਤੇ ਆ ਨਾ। ਜੈਸੇ ਤੋ ਕਹੈ ਮਜ਼ਾਰ ਕਰੋ ਨਾ ਆਹਾਰ ਮਾਸ। ਕਹਿੰਦੇ ਇੱਕ ਦਿਨ ਬਿੱਲੇ ਨੇ ਇਹ ਸਹੁੰ ਪਾ ਦਿੱਤੀ ਵੀ ਲੈ ਅੱਜ ਤੋਂ ਬਾਅਦ ਆਪਾਂ ਵੈਜੀਟੇਰੀਅਨ ਹੋ ਗਏ, ਸ਼ਾਕਾਹਾਰੀ ਹੋ ਗਏ, ਆਪਾਂ ਛੱਡ ਦਿੱਤਾ ਹੁਣ ਜਿਹੜਾ ਉਹ ਮਾਸ ਖਾਣਾ ਛੱਡ ਦਿੱਤੇ, ਆਪਾਂ ਹੁਣ ਚੂਹੇ ਖਾਣੇ। ਜੈਸੇ ਤੋ ਕਹੈ ਮਜ਼ਾਰ ਕਰੋ ਨਾ ਆਹਾਰ ਮਾਸ, ਬਈ ਆਪਾਂ ਛੱਡ ਦਿੱਤਾ ਜੇ, ਸਹੁੰ ਪਾਤੀ ਜੀ ਪੱਕੀ। ਕਹਿੰਦੇ ਜੇ ਸਹੁੰ ਪਾ ਕੇ ਮਾੜਾ ਜਿਹਾ ਸਿੱਧਾ ਹੀ ਹੋਇਆ ਸੀ ਤੇ ਸਾਹਮਣੇ ਚੂਹਾ ਬੁੜਕ ਕੇ ਲੰਘ ਗਿਆ, ਤੇ ਸਹੁੰ ਭੁੱਲ ਕੇ ਤੇ ਭੱਜ ਕੇ ਜਾ ਕੇ ਉਹਦੇ ਗਲ ਪੈ ਗਿਆ ਤੇ ਮੂੰਹ 'ਚ ਪਾ ਕੇ ਚਿੱਥਣਾ ਸ਼ੁਰੂ ਕਰ ਦਿੱਤਾ। ਤੇ ਉਹ ਪੁੱਛਦਾ ਦੂਸਰਾ ਵੀ ਉਹ ਤੇਰੀ ਸਹੁੰ ਕਿੱਥੇ ਗਈ? ਕਹਿੰਦਾ ਜੀ ਆ ਫਿਰ ਅੱਜ ਹੁਣ ਸਾਹਮਣੇ ਲੰਘਿਆ ਸੀ, ਜਰਿਆ ਨਹੀਂ ਜਾਂਦਾ, ਫਿਰ ਕੱਲ੍ਹ ਤੋਂ ਫਿਰ ਪਾ ਲਾਂਗੇ। ਇਹੋ ਹੀ ਬੰਦੇ ਦੀ ਹਾਲਤ ਹੈ। ਉਹ ਆਂਦਾ ਜੀ ਤੁਸੀਂ ਆਂਦੇ ਸੀ ਬੇਈਮਾਨੀ ਨਹੀਂ ਕਰਨੀ ਤੇ ਆਹ ਕੀ ਕੀਤਾ? ਕਹਿੰਦੇ ਜੀ ਹੁਣ ਸਾਮੀ ਹੱਥੇ ਚੜ੍ਹੀ ਆ, ਹੁਣ ਇਹ ਤੇ ਇੱਕ ਨਿਪਟਾ ਲਈ ਆ, ਕੱਲ੍ਹ ਤੋਂ ਪਾ ਲਾਂਗੇ, ਕੱਲ੍ਹ ਤੋਂ ਇਮਾਨਦਾਰ ਹੋ ਜਾਵਾਂਗੇ। ਇਹੀ ਬੰਦੇ ਦੀ ਹਾਲਤ ਹੈ। ਮੂਸਾ ਦੇਖ ਪਾਛੈ ਦੌਰੈ ਧੀਰ ਨਾ ਧਰਤੈ, ਧੀਰ ਰੱਖੀ ਨਹੀਂ ਜਾਂਦੀ, ਧੀਰਜ ਨਹੀਂ ਰੱਖਿਆ ਜਾਂਦਾ। ਕਹਿੰਦੇ ਵੇਖਿਆ ਤੇ ਭੱਜ ਪਿਆ ਉਹਦੇ ਮਗਰ। ਫਿਰ ਦੂਸਰੀ ਉਦਾਹਰਨ ਦਿੱਤੀ, ਕਹਿੰਦੇ ਜੈਸੇ ਕਊਆ ਜਿਹੜਾ ਕਾਂ ਆ, ਉਹ ਰੀਸ ਕਰਕੇ ਮਰਾਲ ਸਭਾ, ਮਰਾਲ ਕਹਿੰਦੇ ਨੇ ਹੰਸਾਂ ਨੂੰ, ਜੈਸੇ ਕਊਆ ਰੀਸ ਕੈ ਮਰਾਲ ਸਭਾ ਜਾਏ ਬੈਠੇ, ਕਹਿੰਦੇ ਉਹ ਹੰਸਾਂ ਦੀ ਸਭਾ 'ਚ ਜਾ ਕੇ ਬਹਿ ਗਿਆ ਹੰਸਾਂ ਦੇ ਨਾਲ। ਉਹਨੇ ਆਖਿਆ ਲਓ ਵੀ ਆਪਾਂ ਵੀ ਅੱਜ ਤੋਂ ਛੱਡ ਦਿੱਤੀ ਜੀ ਗੰਦਗੀ 'ਚ ਚੁੰਝ ਮਾਰਨੀ, ਆਪਾਂ ਵੀ ਹੁਣ ਵੇਖੋ ਜੀ ਪਵਿੱਤਰ ਹੋ ਗਏ, ਆਪਾਂ ਵੀ ਹੁਣ ਮੋਤੀ ਖਾਇਆ ਕਰਨੇ। ਪਰ ਹੁੰਦਾ ਕੀ ਉੱਥੇ? ਛਾਡ ਮੁਖ ਤਾਹਲ ਦੁਰਗੰਧ ਸਿਮਰਤ ਹੈ। ਆ ਜਿਹੜਾ ਨਾ ਸੰਗਤ ਆ, ਆ ਇਹਨੂੰ ਸਮਝਣਾ ਉਦਾਹਰਨ ਨੂੰ, ਇਹ ਹੰਸਾਂ ਦੀ ਸਭਾ ਆ। ਕਿਹੜੀ ਆ? ਹੰਸਾਂ ਦੀ ਸਭਾ। ਉੱਥੇ ਬੈਠੇ ਹੋ ਤੁਸੀਂ, ਪਰ ਇੱਥੇ ਬੈਠੇ ਜੇ ਆਪਾਂ ਦੁਰਗੰਧ ਸਿਮਰੀ ਜਾਂਦੇ ਆ, ਵਿਸ਼ੇ ਵਾਸ਼ਨਾ ਦੀ ਕਹਾਣੀ ਸੋਚੀ ਜਾਈਏ, ਗੁਰੂ ਘਰ ਆ ਕੇ ਚੰਗੀ ਸੰਗਤ 'ਚ ਬਹਿ ਕੇ ਫਲਾਣਾ ਇੰਜ ਕਰਦਾ, ਢਮਕਾਣਾ ਉਹ ਕਰਦਾ, ਜਾਂ ਆਈਏ ਇਸੇ ਕੰਮ ਲਈ ਬਸ। ਬਿਰਤੀ ਹੁੰਦੀ ਨਾ ਕਈ ਵਾਰੀ ਵੀ ਬੰਦਾ ਆਇਆ ਤਾਂ ਮਾਨ ਸਰੋਵਰ ਤੇ ਆ, ਇਹ ਮਾਨ ਸਰੋਵਰ ਆ, ਔਰ ਇਹਦੇ ਵਿੱਚ ਹੰਸਾਂ ਦੀ ਬਿਰਤੀ ਲੈ ਕੇ ਆਉਣਾ, ਜਗ੍ਹਾ ਬੜੀ ਚੰਗੀ ਆ, ਪਰ ਜੇ ਹੁਣ ਬਿਰਤੀ ਕਾਂ ਵਾਲੀ ਬਗਲੇ ਵਾਲੀ ਆ, ਉਹਨੇ ਕੀ ਕਰਨਾ? ਕੋਈ ਵਾਸ਼ਨਾ ਦਾ ਬੱਧਾ, ਉਹ ਵਾਸ਼ਨਾ ਨੂੰ ਵੇਖੀ ਜਾਂਦਾ, ਕੋਈ ਕਿਸੇ ਹੋਰ ਚੀਜ਼ ਦੇ ਨੁਕਸ ਵੇਖੀ ਜਾਂਦਾ, ਕੋਈ ਹੋਰ ਔਗਣ ਛਾਂਟੀ ਜਾਂਦਾ। ਮਹਾਰਾਜ ਕਹਿੰਦੇ ਬੈਠ ਤਾਂ ਗਿਆ ਹੰਸਾਂ ਦੀ ਸਭਾ 'ਚ, ਛਾਡ ਮੁਖ ਤਾਹਲ, ਮੋਤੀਆਂ ਵੱਲ ਧਿਆਨ ਕੋਈ ਨਹੀਂ। ਮੋਤੀ ਕੀ ਹੈ? ਗੁਰੂ ਦਾ ਸ਼ਬਦ। ਇਹ ਚੋਗ ਆ ਹੰਸਾਂ ਦਾ ਖਾਣਾ ਜਿਹੜਾ, ਕਿਉਂਕਿ ਗੁਰੂ ਸਾਗਰ ਆ, ਅਸੀਂ ਉਹਦੇ ਹੰਸ ਆ, ਤੇ ਚੋਗ ਹੈ ਗੁਰੂ ਦਾ ਸ਼ਬਦ ਮੋਤੀਆਂ ਦਾ। ਆ ਵੀ ਮਾਨ ਸਰੋਵਰ ਤੇ ਗਏ, ਪਹੁੰਚ ਵੀ ਗਏ ਆ, ਹੈ ਕਾਂ ਸਾਂ ਲੇਕਿਨ ਪਹੁੰਚ ਗਏ ਹੰਸਾਂ ਦੀ ਸਭਾ ਵਿੱਚ। ਤੇ ਮਹਾਰਾਜ ਕਹਿੰਦੇ ਹੁਣ ਭਾਈ ਉਹਨਾਂ ਵਰਗਾ ਬਣ ਜਾ ਕਿਤੇ। ਪਰ ਸਾਹਿਬ ਕਹਿੰਦੇ ਨਹੀਂ, ਇੱਥੇ ਆ ਕੇ ਵੀ ਫਲਾਣਾ ਉਹ ਕਰ ਗਿਆ, ਉਹ ਆਹ ਕਰ ਗਿਆ, ਆ ਬਹੁਤ ਮਾੜਾ ਜੀ, ਉਹ ਬਹੁਤ ਚੰਗਾ ਜੀ, ਇੱਥੇ ਆਹ ਨੁਕਸ ਜੀ, ਉੱਥੇ ਆਹ ਨੁਕਸ, ਕੀ ਕੀਤਾ? ਕਹਿੰਦੇ ਛਾਡ ਮੁਖ ਤਾਹਲ ਦੁਰਗੰਧ ਸਿਮਰਤ ਹੈ। ਤੀਸਰੀ ਉਦਾਹਰਨ ਗਿੱਦੜ ਦੀ ਦਿੱਤੀ। ਗਿੱਦੜ ਤੁਸੀਂ ਕਿਸੇ ਪਹਾੜੀ ਇਲਾਕੇ 'ਚ ਰਾਤ ਕੱਟੀ ਹੋਵੇ, ਅਸੀਂ ਉਹ ਕਾਲਜ ਦੌਰਾਨ ਕੈਂਪ ਲਗਾਉਂਦੇ ਰਹੇ ਤੇ ਇੱਥੇ ਹਿਮਾਚਲ ਦੇ ਬਹੁਤ ਪਿੰਡਾਂ ਵਿੱਚ ਨਾਲਾਗੜ੍ਹ ਮੇਨ ਜਿਹੜਾ ਉਹ ਥਾਂ ਹੁੰਦੀ ਸੀ ਜਿੱਥੇ ਆ ਕੇ ਰਹਿਣਾ ਹੁੰਦਾ ਸੀ, ਤੇ ਉਹ ਦਿਨ ਦੇ ਵਿੱਚ ਪਿੰਡਾਂ ਵਿੱਚ ਜਾਈਦਾ ਸੀ ਪ੍ਰਚਾਰ ਵਾਸਤੇ, ਤੇ ਰਾਤ ਨੂੰ ਪੈਣਾ। ਹੁਣ ਸਾਡਾ ਅਸੀਂ ਕਦੀ ਪਹਾੜੀ ਏਰੀਏ 'ਚ ਰਹੇ ਨਹੀਂ ਸਾਂ, ਤੇ ਰਾਤ ਨੂੰ ਆਵਾਜ਼ਾਂ ਆਉਣੀਆਂ ਉੱਥੇ, ਤੇ ਫਿਰ ਉਹਨਾਂ ਨੂੰ ਪੁੱਛਣਾ ਵੀ ਇਹ ਕੀ ਕਹਾਣੀ? ਉਹ ਕਹਿੰਦੇ ਜੀ ਇਹ ਗਿੱਦੜ ਆ, ਤੇ ਨਾ ਜਿਵੇਂ ਬੰਦਾ ਨਹੀਂ ਇੱਕ ਦੂਸਰੇ ਨੂੰ ਹੁੰਗਾਰਾ ਦਿੰਦਾ, ਵੀ ਜੇ ਇੱਕ ਇੱਧਰ ਬੋਲਿਆ ਤੇ ਦੂਜੇ ਨੇ ਦੂਜੇ ਪਾਸਿਓਂ ਬੋਲਣਾ, ਗਿੱਦੜ ਨੂੰ ਹਵਾਂਕਣਾ ਕਹਿੰਦੇ।
ਕਿਉਂਕਿ ਹਰ ਇੱਕ ਪਸ਼ੂ ਜਿਹੜਾ ਨਾ, ਜਿਵੇਂ ਮੱਝ ਆਪਾਂ ਨੂੰ ਅੜਿੰਗਦੀ ਕਹਿੰਦੇ, ਇਸੇ ਤਰ੍ਹਾਂ ਗਿੱਦੜ ਜਿਹੜਾ ਉਹ ਹਵਾਂਕਦੇ ਨੇ ਫਿਰ ਰਾਤ ਨੂੰ ਖਾਸ ਕਰਕੇ। ਜੈਸੇ ਮੋਨ ਗਹਿ ਸਿਆਰ, ਉਹਨੇ ਵੀ ਆਖਿਆ ਵੀ ਲਓ ਜੀ ਅੱਜ ਤੋਂ ਆਪਾਂ ਜਿਹੜੀ ਉਹ ਕਹਾਣੀ ਛੱਡ ਦਿੱਤੀ, ਐਵੇਂ ਬਿਨਾਂ ਮਤਲਬ ਤੋਂ ਬੋਲਦੇ ਰਹਿੰਦੇ, ਇਹ ਛੱਡ ਦਿੱਤਾ। ਕਰਤ ਅਨੇਕ ਯਤਨ, ਬੜੇ ਯਤਨ ਕਰਦਾ ਵੀ ਹੁਣ ਨਹੀਂ ਆਪਾਂ ਮੁਲਦਾ। ਸੁਣਤ ਸਿਆਰ ਭਾਖਿਆ ਰਹਿਓ ਨਾ ਪਰਤ ਹੈ। ਪਰ ਜਿਵੇਂ ਦੂਸਰੇ ਸਾਥੀ ਨੇ ਆਵਾਜ਼ ਦਿੱਤੀ, ਕਿਤੇ ਦੂਰ ਵਾਂਕਿਆ, ਇਹ ਵੀ ਨਾਲ ਦੀ ਨਾਲ ਸ਼ੁਰੂ ਕਹਿੰਦੇ ਵੀ ਤੂੰ ਤੇ ਆਣਾ ਸਿਆਪਾ ਨਹੀਂ ਕਰ। ਕਹਿੰਦਾ ਜੀ ਹੁਣ ਸੁਣ ਕੇ ਰਿਹਾ ਨਹੀਂ ਨਾ ਜਾਂਦਾ। ਆਪਾਂ ਕੀ ਕੀਤਾ, ਬੜੀ ਵਾਰ ਫੈਸਲਾ ਕੀਤਾ, ਅੱਜ ਤੋਂ ਬਾਅਦ ਨਿੰਦਿਆ ਨਹੀਂ ਜੀ ਕਰਨੀ ਕਿਸੇ ਦੀ, ਨਾ ਚੁਗਲੀ ਬੰਦ ਜੀ, ਈਰਖਾ ਬੰਦ ਜੀ, ਹੁਣ ਨਹੀਂ ਆਪਾਂ ਬੋਲਣਾ ਇਸ ਚੀਜ਼ ਦੇ ਉੱਤੇ। ਪਰ ਬਹਿ ਗਏ। ਹੁਣ ਤੇ ਬਹਿਣ ਦੀ ਵੀ ਲੋੜ ਕੋਈ ਨਹੀਂ, ਹੁਣ ਤੇ ਕੰਮ ਹੋਰ ਸੌਖਾ ਹੋ ਗਿਆ। ਲਾਓ ਕੰਨ ਨੂੰ ਤੇ ਹੋ ਜਾਓ ਸ਼ੁਰੂ, ਤੇ ਘੰਟਿਆਂ ਬੱਧੀ। ਅੱਜ ਨੂੰ ਆਕਾਸ਼ਬਾਣੀ ਕਹਿੰਦੇ ਆ ਨਾ, ਇਹ ਪਤਾ ਨਹੀਂ ਹੁਣ ਸਾਇੰਸ ਉੱਥੋਂ ਤੱਕ ਪਹੁੰਚ ਜਾਏ। ਪਿੱਛੇ ਜੇ ਇੱਕ ਵਾਰ ਵਿਸ਼ਾ ਚੱਲਿਆ ਸੀ, ਉਹ ਕਹਿੰਦੇ ਵੀ ਅਸੀਂ ਇਸ ਸਪੇਸ ਦੇ ਵਿੱਚ ਜਿਹੜੀਆਂ, ਕਿਉਂਕਿ ਆਵਾਜ਼ ਤਾਂ ਸਪੇਸ ਰਾਹੀਂ ਜਾਂਦੀ ਹੈ ਨਾ, ਆ ਭਾਵੇਂ ਤੁਹਾਨੂੰ ਇਹਨਾਂ ਬਕਸਿਆਂ ਚੋਂ ਆਵਾਜ਼ ਆ ਰਹੀ ਹੈ, ਲੇਕਿਨ ਸਪੇਸ ਦੇ ਸਾਧਨ ਰਾਹੀਂ ਇੱਥੇ ਬੋਲਿਆ ਤੁਹਾਡੇ ਕੰਨਾਂ ਤੱਕ ਪਹੁੰਚ ਰਿਹਾ। ਇਹ ਸਪੇਸ ਹੀ ਹੈ, ਖਾਲੀ ਜਗ੍ਹਾ ਇਹਦੇ ਰਾਹੀਂ ਪਹੁੰਚ ਰਿਹਾ। ਇਹਦੇ ਵਿੱਚ ਬਹੁਤ ਸਾਰੀਆਂ ਆਵਾਜ਼ਾਂ ਨੇ ਜੋ ਅਸੀਂ ਬੋਲਦੇ ਹਾਂ ਸਾਰਾ ਕੁਝ। ਉਹ ਕਹਿੰਦੇ ਅਸੀਂ ਇਹਨਾਂ ਆਵਾਜ਼ਾਂ ਨੂੰ ਪਕੜਨ ਦਾ ਯੰਤਰ ਬਣਾਉਣਾ, ਤੇ ਜੇ ਭਲਾ ਇਹੋ ਜਿਹਾ ਬਣ ਗਿਆ ਤੇ ਕੀ ਬਣੂ ਬੰਦਿਆਂ ਦਾ? ਸਾਰੀ ਦਿਹਾੜੀ ਜਿਹੜਾ ਇਹ ਇੱਕ ਤਾਂ ਪੋਲਿਊਸ਼ਨ ਅਸੀਂ ਜਿਹੜਾ ਉਹ ਗੱਡੀਆਂ ਮੋਟਰਾਂ ਦਾ ਕਹਿੰਦੇ, ਜਿਹੜਾ ਬੋਲਾਂ ਦੀ ਕਹਾਣੀ ਦਾ, ਇਹਦੇ ਨਾਲ ਬੰਦੇ ਨੇ ਪੂਰਾ এনवायਰਨਮੈਂਟ ਜਿਹੜਾ ਆ ਉਹ ਕਿਹੋ ਜਿਹਾ ਕੀਤਾ ਪਿਆ, ਉਹਦਾ ਤਾਂ ਕੋਈ ਲੇਖਾ ਜੋਖਾ ਹੀ ਹੈ ਨਹੀਂ। ਕਿੰਨੀ ਵਾਰ ਫੈਸਲਾ ਕੀਤਾ ਗਿੱਦੜ ਨੇ ਵੀ ਆਪਾਂ ਹੁਣ ਜੈਸੇ ਮੋਨ ਗਹਿ ਸਿਆਰ ਕਰਤ ਅਨੇਕ ਯਤਨ, ਵੀ ਆਪਾਂ ਹੁਣ ਚੁੱਪ ਜੀ, ਬਸ ਅੱਜ ਤੋਂ ਬਾਅਦ ਨਾ ਕਿਸੇ ਦੀ ਨਿੰਦਿਆ, ਨਾ ਕਿਸੇ ਦੀ ਚੁਗਲੀ, ਨਾ ਈਰਖਾ ਦੀ ਗੱਲ ਕਰਨੀ ਨਹੀਂ ਜੀ ਮਾੜੀ, ਬਸ ਰੱਬ ਦੀ ਕਰਨੀ ਹੈ ਜੀ। ਇਹ ਵੀ ਕਹਿ ਦਿੱਤਾ, ਲਿਖ ਕੇ ਵੀ ਲਾ ਦਿਓ ਬਈ ਸਾਡੇ ਕੋਲੇ ਕੋਈ ਬੰਦਾ ਚੁਗਲੀ, ਨਿੰਦਿਆ, ਈਰਖਾ ਦੀ ਗੱਲ ਕਰਨੀ ਤੇ ਰੱਬ ਦੀ ਕਰੋ। ਪਰ ਆਪਣੇ ਵਰਗਾ ਗਿੱਦੜ ਜਦੋਂ ਆ ਕੇ ਬਹਿ ਗਿਆ ਕੋਲ, ਉਹਨੇ ਕੀਤੀ ਸ਼ੁਰੂ, ਤੈਨੂੰ ਪਤਾ ਫਲਾਣੇ ਮਹੱਲੇ 'ਚ ਫਲਾਣਿਆਂ ਦੀ ਧੀ ਜਾਂ ਫਲਾਣਿਆਂ ਦਾ ਪੁੱਤ ਜਾਂ ਫਲਾਣੇ ਦੀ ਨੂੰਹ ਇੰਜ ਤੇ ਉਂਝ, ਫਲਾਣਾ ਇੰਜ। ਉਹ ਜਦੋਂ ਤਿੰਨ ਚਾਰ ਕੀਤੀਆਂ ਤੇ ਇੱਧਰ ਵਾਲੇ ਗਿੱਦੜ ਹੋਣੀ ਵੀ ਸ਼ੁਰੂ ਹੋ ਗਿਆ। ਫਿਰ ਉਹਨੇ ਵੀ ਵਾਂਕਿਆ ਬਰਾਬਰ ਤੇ, ਉਹ ਵੀ ਬੋਲਿਆ, ਕਹਿੰਦਾ ਲੈ ਤੂੰ ਇੱਕ ਦਾ ਪਤਾ ਮੈਂ ਤੈਨੂੰ ਤਿੰਨ ਸੁਣਾਉਣਾ, ਮੇਰੇ ਕੋਲੇ ਤਿੰਨ ਆ।
ਤੇ ਮਹਾਰਾਜ ਕਹਿੰਦੇ ਕਿੱਧਰ ਗਈ ਭਾਈ ਤੇਰੀ ਪਾਈ ਸਹੁੰ ਜਾਂ ਤੇਰਾ ਕੀਤਾ ਫੈਸਲਾ ਉਹ ਕਿੱਧਰ ਨੂੰ ਗਿਆ? ਕਹਿੰਦੇ ਜੀ ਫਿਰ ਹੁਣ ਤੁਹਾਨੂੰ ਪਤਾ ਜਦੋਂ ਇੱਕ ਧਿਰ ਕਰ ਰਹੀ ਫਿਰ ਦੂਜਾ ਅੱਗੋਂ ਹੁੰਗਾਰਾ ਤੇ ਦੇਣਾ ਪੈਂਦਾ ਨਾ, ਗਿੱਦੜ ਨੂੰ ਗਿੱਦੜ ਵੀ ਹੁੰਗਾਰਾ ਹੀ ਦਿੰਦਾ। ਇਹ ਹੁਣ ਇਹ ਫਿਰ ਚੇਤਾ ਰੱਖਿਓ, ਇਹ ਉਪਦੇਸ਼ ਗਿੱਦੜਾਂ ਵਾਸਤੇ ਨਹੀਂ ਆ, ਇਹ ਸਾਡੇ ਵਾਸਤੇ ਆ। ਉਹ ਤਾਂ ਗਿੱਦੜ ਜੰਮਿਆ, ਗਿੱਦੜ ਹੀ ਮਰਨਾ ਉਹਨੇ। ਲੇਕਿਨ ਇੱਕ ਇਨਸਾਨ ਆ ਜਿਹੜਾ ਪੈਦਾ ਇਨਸਾਨ ਹੋਇਆ, ਲੇਕਿਨ ਭਗਵਾਨ ਹੋਣ ਦੀ ਇਹਦੇ ਵਿੱਚ ਸਮਰੱਥਾ ਮਾਲਕ ਨੇ ਪਾਈ ਹੈ, ਪਰ ਜੇ ਕਿਤੇ ਉਹਨੂੰ ਪਹਿਚਾਨ ਲਵੇ। ਇਹ ਤ੍ਰੈ ਉਦਾਹਰਨਾਂ ਦੇ ਕੇ ਹੁਣ ਚੌਥੀ ਥਾਂ ਤੇ ਫੈਸਲਾ ਕਰਦੇ ਭਾਈ ਸਾਹਿਬ ਭਾਈ ਗੁਰਦਾਸ ਜੀ। ਕਹਿੰਦੇ ਇਹੋ ਮਨੁੱਖ ਦੀ ਤੈਸੇ ਪਰ ਤਨ, ਤਿੰਨ ਸ਼ਬਦ ਇੱਥੇ ਹੁਣ ਉਹਨਾਂ ਨੇ ਵਰਤੇ ਨੇ, ਤੈਸੇ ਪਰ ਤਨ ਪਰ ਧਨ ਦੂਖ ਨਾ ਤਿਰਦੋਖ ਮਨ। ਕਹਿੰਦੇ ਇਹ ਵੀ ਕਹਿੰਦਾ ਜੀ ਅੱਜ ਤੋਂ ਪਰਾਇਆ ਤਨ ਵੇਖਣਾ ਛੱਡ ਦੇਣਾ, ਪਰਾਏ ਧਨ ਵੱਲ ਆਪਣੀ ਨਜ਼ਰ ਜਿਹੜੀ ਹੁਣ ਨਹੀਂ ਜਾਏਗੀ, ਛੱਡ ਦਿੱਤਾ ਹੈ ਸਭ ਕੁਝ। ਕਹਿਤ ਕਹਿ ਛਾਡਿਓ ਚਾਹੈ ਟੇਵ ਨਾ ਟਰਤ ਹੈ, ਪਰ ਟਲਦਾ ਨਹੀਂ। ਪਰਾਇਆ ਤਨ ਫਸ ਜਾਏ, ਪਰਾਇਆ ਧਨ ਫਸ ਜਾਏ, ਦੁੱਖ ਨਾ ਤ੍ਰਿਦੋਖ ਮਨ, ਦਵੈਸ਼ ਈਰਖਾ, ਇਹ ਸਾਰਾ ਕੁਝ ਉਹਦੇ ਵਿੱਚ ਆ ਜਾਏਗਾ। ਜੋ ਆਪਾਂ ਵਿਸ਼ੇ ਵਿਕਾਰਾਂ ਦੀ ਨਿੰਦਿਆ ਚੁਗਲੀ ਦੀ ਗੱਲ ਕੀਤੀ ਹੈ। ਕਹਿੰਦੇ ਤੈਸੇ ਪਰ ਤਨ ਪਰ ਧਨ ਦੁੱਖ ਨਾ ਤ੍ਰਿਦੋਖ ਮਨ, ਕਹਿਤ ਕਹਿ ਛਾਡਿਓ ਚਾਹੇ ਟੇਵ ਨਾ ਟਰਤ ਹੈ। ਕਹਿੰਦੇ ਕਹਿੰਦਾ ਵੀ ਆਪਾਂ ਛੱਡ ਦੇਣੇ ਆ ਜੀ, ਤਿਆਗ ਦੇਣੇ, ਹੁਣ ਨਹੀਂ ਆਪਾਂ ਇਦਾਂ ਕਰਿਆ ਕਰਨਾ, ਹੁਣ ਆਪਾਂ ਭੈੜੀ ਮੱਤ ਦਾ ਤਿਆਗ ਕਰ ਦੇਣਾ। ਪਰ ਕਹਿੰਦੇ ਫਿਰ ਕੀ ਹੁੰਦਾ, ਕਰੀ ਫੇਰ ਉਹ ਕੁਝ ਜਾਂਦਾ। ਔਰ ਮਹਾਰਾਜ ਤਾਂ ਇੱਥੋਂ ਤੱਕ ਕਹਿੰਦੇ ਸੁਖਮਨੀ ਸਾਹਿਬ ਵਿੱਚ ਵੀ ਇਹ ਸਹੁੰ ਤੇਰੀ ਇਸੇ ਜਨਮ ਦੀ ਨਹੀਂ, ਤੂੰ ਇਹਨਾਂ ਕਾਰਨਾਂ ਕਰਕੇ ਪਤਾ ਨਹੀਂ ਕਿੰਨੀ ਕੁ ਵਾਰ ਜੰਮਿਆ ਤੇ ਕਿੰਨੀ ਕੁ ਵਾਰ ਮੋਇਆ, ਪਰ ਸਮਝਿਆ ਤੂੰ ਫੇਰ ਨਹੀਂ। ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਧਰੋ, ਇਆਹੂ ਜੁਗਤ ਬਿਹਾਨੇ ਕਈ ਜਨਮ। ਇਸੇ ਤਰੀਕੇ ਹੀ ਤੇਰੇ ਪਤਾ ਨਹੀਂ ਕਿੰਨੇ ਕੁ ਜਨਮ ਬੀਤ ਗਏ, ਪਰ ਤੂੰ ਛੱਡਿਆ ਨਹੀਂ, ਤੂੰ ਤਿਆਗਿਆ ਨਹੀਂ। ਮਹਾਰਾਜ ਕਹਿੰਦੇ ਕਿਤੇ ਨਾ ਕਿਤੇ ਗੁਰੂ ਦੇ ਚਰਨਾਂ ਨਾਲ ਜੁੜ, ਤਾਂ ਕਿ ਤੇਰੀ ਇਹ ਜਿਹੜੀ ਫਾਹੀ ਪਈ ਨਾ ਤੇਰੇ ਗਲ ਦੇ ਵਿੱਚ ਭੈੜੀ ਮੱਤ ਦੀ, ਇਹ ਕਿਤੇ ਕੱਟੀ ਜਾਏ। ਔਰ ਇਹ ਉਦਾਹਰਨਾਂ ਦੇ ਕੇ ਤਾਂ ਸਮਝਾਇਆ ਜਾਂਦਾ, ਭਾਈ ਸਾਹਿਬ ਭਾਈ ਗੁਰਦਾਸ ਜੀ ਤਾਂ ਸਮਝਾਉਂਦੇ ਵੀ ਤੈਨੂੰ ਗੱਲ ਸੌਖੀ ਸਮਝ ਆ ਜਾਏ। ਵੈਸੇ ਤੂੰ ਕਈ ਵਾਰੀ ਕਹਿੰਦਾ ਜੀ ਮੈਨੂੰ ਸਿੱਧੀ ਬਾਤ ਸਮਝ ਨਹੀਂ ਆਉਂਦੀ। ਦ੍ਰਿਸ਼ਟਾਂਤ, ਉਦਾਹਰਨ, ਐਗਜ਼ਾਮਪਲ ਦਾ ਮਤਲਬ ਹੀ ਹੁੰਦਾ ਕਿਸੇ ਚੀਜ਼ ਨੂੰ ਸੌਖਿਆਂ ਕਰ ਦੇਣਾ। ਤਾਂ ਕਹਿੰਦੇ ਇਹਨਾਂ ਵੱਲ ਵੇਖ ਲਾ, ਜੇ ਤੈਨੂੰ ਤੇਰੇ ਸਮਝ ਦੇ ਵਿੱਚ ਇਹ ਬਾਤ ਜਿਹੜੀ ਹੈ, ਚਾਹੇ ਉਹ ਤੂੰ ਵੇਖ ਲਾ ਵੀ ਬਿੱਲੇ ਵਾਂਗੂ ਕਿੰਨੀ ਵਾਰ ਤੂੰ ਸਹੁੰ ਪਾਈ ਹੈ, ਉਹਦੇ ਤੋਂ ਬਾਅਦ ਗਿੱਦੜ ਵਾਂਗ ਜਿਹੜਾ ਤੂੰ ਕਿੰਨੀ ਵਾਰ ਇਹ ਆਖਿਆ ਵੀ ਨਹੀਂ ਜੀ ਹੁਣ ਬਸ ਹੋ ਗਈ ਜੀ।
ਜਾਂ ਕਾਂ ਦੇ ਵਾਂਗਰ ਤੂੰ ਕਿੰਨੀ ਵਾਰ ਚੰਗੀਆਂ ਥਾਵਾਂ ਤੇ ਬਹਿ ਕੇ ਵੀ ਕਿੰਨੀਆਂ ਤੈਨੂੰ ਕਿੰਨੀ ਵਾਰ ਹੰਸਾਂ ਦੀ ਸਭਾ ਵਿੱਚ ਮਾਨ ਸਰੋਵਰ ਤੇ ਜਾਣ ਦਾ ਚੰਗੇ ਥਾਂ ਤੇ ਮੌਕਾ ਮਿਲਿਆ, ਪਰ ਭਲਿਆ ਤੂੰ ਤਾਂ ਉੱਥੇ ਜਾ ਕੇ ਵੀ ਨਾ ਟਿਕਿਓ, ਤੂੰ ਤਾਂ ਉੱਥੇ ਵੀ ਉਹ ਕੁਝ ਹੀ ਰੱਖਿਆ। ਮਹਾਰਾਜ ਸੱਚੇ ਪਾਤਸ਼ਾਹ ਇੱਥੇ ਜਿਹੜਾ ਗੁਰਮੁਖ ਦਾ ਜੀਵਨ ਕਹਿੰਦੇ ਨਾ, ਸਾਹਿਬ ਕਹਿੰਦੇ ਗੁਰਮੁਖ ਜਿਹੜਾ ਰੱਬ ਦਾ ਪਿਆਰਾ ਹੈ, ਉਹਨੇ ਹੋਵੈ ਸੋ ਨਾਮ ਬੂਝੈ ਕਾਟੇ ਦੁਰਮਤ ਫਾਹਾ ਹੈ। ਉਹਨੇ ਭੈੜੀ ਮੱਤ ਦੀ ਫਾਹੀ ਆਪਣੇ ਜੀਵਨ ਵਿੱਚੋਂ ਕੱਟ ਦਿੱਤੀ।